ਸਿੱਖ ਤੇ ਮੁਸਲਮਾਨਾਂ ਦਾ ਭਾਈਚਾਰਾ, ਪੂਰੀ ਦੁਨੀਆ ਨੂੰ ਮੈਸੇਜ ਦੇਣਾ ਆਪਾਂ ਕਿ ਸਾਡੀਆਂ ਖੁਸ਼ੀਆਂ ਤੇ ਸਾਡੀਆਂ ਗਮੀਆਂ ਸਾਂਝੀਆਂ ਹੈ। ਐਦਾਂ ਦਾ ਭਾਈਚਾਰਾ ਪੂਰੀ ਦੁਨੀਆ ਦੇ ਵਿੱਚ ਮਿਲਦਾ ਹੀ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਈਦ ਦੀਆਂ ਵਧਾਈਆਂ ਹੋਣ। ਪਹਿਲੇ ਵੀਡੀਓ ਦੇਖਦੇ ਹਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਹਰੇਕ ਮਿੱਟੀ ਦੇ ਵਿੱਚ ਆਪਣਾ ਹੀ ਕੋਈ ਰੰਗ ਹੁੰਦਾ ਹੈ। ਸੋ ਜੇ ਪੰਜਾਬ ਦੀ ਗੱਲ ਕਰੀਏ, ਜਦੋਂ ਪੰਜਾਬ ਦਾ ਨਾਂ ਹੀ ਲਈਏ ਤਾਂ ਬਹੁਤ ਕੁਝ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ। ਪੰਜਾਬ ਦੀ ਗੱਲ ਹੀ ਕੁਝ ਹੋਰ ਲੱਗਦੀ ਹੈ। ਦੁਨੀਆ ਭਰ ਦੇ ਵਿੱਚ ਪੰਜਾਬ ਦੇ ਫਿਰ ਚਰਚੇ ਹੁੰਦੇ, ਕਿਹੜੀਆਂ ਗੱਲਾਂ ਕਰਕੇ ਹੁੰਦੇ, ਤੁਹਾਨੂੰ ਦਿਖਾਉਣਾ ਇੱਕ ਵਿਲੱਖਣ ਤਸਵੀਰ ਆ,
ਸਿੱਖ ਮੁਸਲਮਾਨਾਂ ਦਾ ਭਾਈਚਾਰਾ,
ਜਿੱਥੇ ਇੱਕ ਪਾਸੇ ਆਪਣੇ ਨਿਸ਼ਾਨ ਹੈ ਤੇ ਨਾਲ ਹੀ ਇੱਕ ਨਿਸ਼ਾਨ ਸਾਹਿਬ ਵੀ ਵੀਰ ਹੋਰੀ ਲੈ ਕੇ ਖੜੇ ਆ। ਅੱਜ ਛਬੀਲ ਤੁਸੀਂ ਲਾਈ ਹੈ, ਹੱਥ ਦੇ ਵਿੱਚ ਨਿਸ਼ਾਨ ਸਾਹਿਬ ਵੀ ਤੁਸੀਂ ਲਿਆ ਹੋਇਆ, ਆਪਣੇ ਵੀ ਅਲੱਗ ਝੰਡੇ ਆ ਜੀ।
ਨਿਸ਼ਾਨ ਸਾਹਿਬ,
ਸਿੱਖਾਂ ਦਾ ਆਪਾਂ ਝੰਡਾ ਲਾਇਆ ਹੋਇਆ, ਨਿਸ਼ਾਨ ਸਾਹਿਬ ਲਾਇਆ ਹੋਇਆ ਤੇ ਆਪਣਾ ਵੀ ਲਾਇਆ ਹੋਇਆ। ਇਹ ਭਾਜੀ ਆਪਾਂ ਇੱਕ ਪੰਜਾਬ ਦੇ ਵਿੱਚ ਜਿਹੜਾ ਇਕੱਠ ਹੈ, ਜਿਹੜਾ ਭਾਈਚਾਰਾ ਦਿਖਾਇਆ ਜਾਂਦਾ ਪੰਜਾਬ ਦੇ ਵਿੱਚ, ਉਹ ਅਸਲ ਦੇ ਵਿੱਚ ਇਹ ਆ। ਇਹ ਪੰਜਾਬ ਦੇ ਵਿੱਚ ਹੀ ਦੇਖਣ ਨੂੰ ਮਿਲਦੀ ਹੈ, ਹੋਰ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲੂਗੀ। ਹੋਰ ਸ਼ਹਿਰਾਂ ਦੇ ਵਿੱਚ ਵੀ ਅਸੀਂ ਗਏ ਹਾਂ, ਯੂਪੀ ਦੇ ਵਿੱਚ ਵੀ ਅਸੀਂ ਗਏ ਹਾਂ, ਉੱਥੇ ਕਿਤੇ ਵੀ ਅਸੀਂ ਛਬੀਲ ਲੱਗਦੀ ਹੋਈ ਨਹੀਂ ਦੇਖੀ। ਇਹ ਆਪਾਂ ਅੱਠ ਸਾਲਾਂ ਤੋਂ ਲਾਉਂਦੇ ਆ ਰਹੇ ਹਾਂ ਤੇ ਸੇਮ ਜਿਹੜਾ ਸਾਡੇ ਧਰਮ ਦਾ ਜਿਹੜਾ ਝੰਡਾ ਹੈ ਉਹ ਅਸੀਂ ਨਾਲ ਰਹਿੰਦੇ ਆ ਤੇ ਨਿਸ਼ਾਨ ਸਾਹਿਬ ਸਿੱਖਾਂ ਦਾ ਝੰਡਾ ਜਿਹੜਾ ਉਹ ਵੀ ਅਸੀਂ ਨਾਲ ਰੱਖਦੇ ਹਾਂ।
ਵਾਹ,
ਕਿ ਹਰਮੰਦਰ ਸਾਹਿਬ ਦੀ ਨੀਂਹ ਜਿਹੜੀ ਰੱਖੀ ਆ ਆਪਣੇ ਮੁਸਲਮਾਨ ਸੰਤ ਸਾਈਂ ਮੀਆਂ ਮੀਰ ਜੀ ਨੇ ਰੱਖੀ ਹੈ ਜੀ।
ਪਾਣੀ ਦੀਆਂ ਬੋਤਲਾਂ ਗਰਮੀ ਦੇ ਵਿੱਚ ਤਾਂ ਪੰਜਾਹ ਰੁਪਏ ਦੀਆਂ, ਸੌ ਰੁਪਏ ਦੀਆਂ, ਡੇਢ ਸੌ, ਦੋ ਸੌ ਐਦਾਂ ਵਿਕਦੀਆਂ ਪਹਾੜਾਂ 'ਚ ਜਾ ਕੇ ਦੇਖੀਏ ਜੇ ਅਸੀਂ। ਇੱਥੇ ਤੁਸੀਂ ਤੁਸੀਂ ਕਿਉਂ ਸੋਚ ਲਿਆ ਫਿਰ ਵੀ ਅਸੀਂ ਸਾਨੂੰ ਤਾਂ ਕੋਈ ਲੋੜ ਨਹੀਂ, ਸਿੱਖ ਗੁਰੂ ਅਰਜਨ ਦੇਵ ਜੀ ਦਾ ਮਨਾਉਂਦੇ ਆ, ਉਹ ਲਾਈ ਜਾਣ ਛਬੀਲਾਂ, ਅਸੀਂ ਕਿਉਂ ਪੈਸਾ ਖਰਚੀਏ? ਤੁਸੀਂ ਇਹ ਕਿਉਂ ਨਹੀਂ ਸੋਚਿਆ?
ਸਿੱਖ ਪੰਥ ਨਾਲ ਹੀ ਆਪਾਂ ਇਨਸਪਾਇਰ ਹੋਏ ਆ, ਇਹ ਛਬੀਲ ਜਿਹੜਾ ਲਾਉਂਦੇ ਆ। ਤੇ ਸਾਡੇ ਧਰਮ ਦੇ ਵਿੱਚ ਵੀ ਲੰਗਰ ਸੇਵਾ ਚੱਲਦੀ ਹੈ, ਜਿੱਦਾਂ ਕਿ ਸਿੱਖਾਂ ਦੇ ਵਿੱਚ ਚੱਲਦੀ ਉੱਦਾਂ ਸਾਡੇ ਧਰਮ ਦੇ ਵਿੱਚ ਵੀ ਚੱਲਦੀ ਹੈ।
ਬਿਲਕੁਲ ਸਹੀ ਗੱਲ ਹੈ।
ਖਾਲਸਾ ਏਡ ਦੇ ਵਿੱਚ ਮੁਸਲਮ ਵੀ ਸ਼ਾਮਲ ਨੇ। ਤੁਸੀਂ ਦੇਖੋਗੇ ਫਲਸਤੀਨ ਦੇ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ ਹੈ, ਹੋਰ ਸ਼ਹਿਰਾਂ ਦੇ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ ਹੈ, ਹੋਰ ਦੇਸ਼ਾਂ ਵਿੱਚ ਵੀ ਸੇਵਾ ਕੀਤੀ ਹੈ।
ਹਾਏ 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 ਹਾਏ,
ਜੇ ਸਾਰਿਆਂ ਨੂੰ ਆਪਾਂ ਇਕੱਠੇ ਮਿਲਾ ਕੇ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਜਿਹੜਾ ਲੰਗਰ ਦੀ ਮੇਨ ਜਿਹੜੀ ਸੇਵਾ ਹੈ ਉਹ ਸ੍ਰੀ ਪੰਜਾਬ ਤੋਂ ਹੀ ਸ਼ੁਰੂ ਹੋਈ ਹੈ ਜੀ, ਤੇ ਸਾਡੇ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਹੈ ਤੇ ਆਪਾਂ ਇਸ ਤੋਂ ਇੰਸਪਾਇਰ ਨੇ ਜੀ।
ਸਾਡੇ ਗੁਰੂ ਨਾਨਕ ਦੇਵ ਜੀ ਨੇ। ਮੁਸਲਮਾਨ ਦੀ ਗੱਲ ਚੈੱਕ ਕਰੋ।
ਪਰ ਕਈ ਵਾਰ ਇਹ ਕਹਿ ਦਿੱਤਾ ਜਾਂਦਾ ਵੀ ਸਾਡੀ ਤਾਂ ਬੋਲੀ ਪੰਜਾਬੀ ਨਹੀਂ, ਹੁਣ ਤੁਸੀਂ ਪੰਜਾਬੀ ਬੋਲੀ ਬੋਲ ਰਹੇ ਹੋ।
ਭਾਜੀ ਬਿਲਕੁਲ ਪੰਜਾਬੀ ਹੋਣ ਤੇ ਮਾਣ ਮਹਿਸੂਸ ਕਰਦੇ ਹਾਂ ਆਪਾਂ, ਇੱਕ ਠੋਕ ਕੇ ਕਹਿੰਦੇ ਹਾਂ ਜੀ ਪੰਜਾਬੀ ਹਾਂ ਅਸੀਂ।
ਮੈਂ ਵੀ ਖੁਦ ਪੰਜਾਬੀ ਯੂਨੀਵਰਸਿਟੀ ਤੋਂ ਬੀਏ ਕੀਤੀ ਹੈ, ਮੈਂ ਖੁਦ ਪੰਜਾਬੀ ਮੀਡੀਅਮ 'ਚ ਪੜ੍ਹਿਆ ਹੋਇਆ ਬਚਪਨ ਤੋਂ ਲੈ ਕੇ ਹੁਣ ਤੱਕ। ਮੀਡੀਅਮ ਤਾਂ ਹੋਰ ਵੀ ਬਹੁਤ ਨੇ, ਹਿੰਦੀ ਵੀ ਹੈ, ਇੰਗਲਿਸ਼ ਵੀ ਹੈ, ਪਰ ਆਪਾਂ ਪੰਜਾਬੀ ਨੂੰ ਪ੍ਰੈਫਰ ਕੀਤਾ ਕਿਉਂਕਿ ਪੰਜਾਬ ਦੇ ਵਿੱਚ ਰਹਿ ਕੇ ਆਪਣੀ ਮਾਂ ਬੋਲੀ ਨਹੀਂ ਛੱਡਣੀ।
ਸਾਡਾ ਜਿਹੜਾ ਨਿਸ਼ਾਨ ਸਾਹਿਬ ਦੀ ਗੱਲ ਹੈ, ਇਹ ਦੇਖੋ ਸਿੱਖ ਸਿੱਖ ਭਾਈਚਾਰਾ ਸਾਡੇ ਸਾਰਿਆਂ ਨਾਲ ਖੜ੍ਹਾ ਹੈ। ਜਿਹੜੇ ਹੈਗੇ ਆ ਜਿਹੜੇ ਦੇਸ਼ ਜਿਹੜੇ ਆਪਣੇ ਧਰਮ ਨੂੰ ਵੰਡਣਾ ਚਾਹੁੰਦੇ ਆ, ਉਹਦੇ ਜਿਹੜੇ ਕੁਝ ਲੋਕ ਹੈਗੇ ਜਿਹੜੇ ਐਦਾਂ ਦੇ ਦੇਸ਼ ਆਪਣੇ ਜਾਤ ਪਾਤ ਬਾਰੇ ਗੱਲਾਂ ਕਰਦੇ ਆ, ਉਹ ਅੰਧਭਗਤ ਲੋਕ ਨੇ।
ਪਿਛਲੇ ਸਾਲ ਅਸੀਂ ਰੁਕੇ ਸੀਗੇ, ਇੱਕ ਸੰਸਥਾ ਵਾਲੇ ਆਏ ਸੀਗੇ ਇੱਧਰ, ਉਹ ਰੁਕ ਕੇ ਉਹਨਾਂ ਨੇ ਸਾਨੂੰ ਟੀ-ਸ਼ਰਟਾਂ ਵੰਡੀਆਂ ਸਾਰਿਆਂ ਨੂੰ ਤੇ ਨਾਲ ਸਾਡੇ ਸੇਵਾ ਦੇ ਸੇਵਾ ਵੀ ਨਿਭਾਈ ਸੀ ਉਹਨਾਂ ਨੇ ਨਾਲ।
ਦੇਖ, ਇਹ ਸਿਰਫ ਪੰਜਾਬ 'ਚ ਹੀ ਮਿਲਣੀ ਹੈ ਪਿਆਰ ਮੁਹੱਬਤ ਤਾਂ ਤੁਹਾਨੂੰ ਜੀ, ਜਿਹੜਾ ਇਹ ਸਾਈ ਸਾਰਾ ਭਾਈਚਾਰੇ ਦਾ ਹੈ, ਇਹ ਸਿਰਫ ਪੰਜਾਬ 'ਚ ਹੀ ਮਿਲਣੀ ਹੈ।
ਬਿਲਕੁਲ ਸਹੀ ਗੱਲ।
ਹੋਰ ਕਿਤੇ ਚੱਲ ਜਾਓ, ਤੁਹਾਨੂੰ ਇਹ ਮੁਹੱਬਤ ਨਹੀਂ ਮਿਲਣੀ ਜਿੰਨੀ ਪੰਜਾਬ 'ਚ ਮੁਹੱਬਤ ਹੈ।
ਈਦ ਦੀਆਂ ਮੁਬਾਰਕਾਂ ਬਾਈ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਹੀ ਮੁਬਾਰਕਾਂ ਜੀ।
ਹਰੇਕ ਥਾਂ ਦੀ ਆਪਣੀ ਅਹਿਮੀਅਤ ਹੁੰਦੀ ਹੈ, ਹਰੇਕ ਮਿੱਟੀ ਦੀ ਆਪਣੀ ਖਸਲਤ ਹੁੰਦੀ ਹੈ, ਹਰੇਕ ਮਿੱਟੀ ਦੇ ਵਿੱਚ ਆਪਣਾ ਹੀ ਕੋਈ ਰੰਗ ਹੁੰਦਾ ਹੈ। ਸੋ ਜੇ ਪੰਜਾਬ ਦੀ ਗੱਲ ਕਰੀਏ, ਜਦੋਂ ਪੰਜਾਬ ਦਾ ਨਾਂ ਹੀ ਲਈਏ ਤਾਂ ਬਹੁਤ ਕੁਝ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ। ਪੰਜਾਬ ਦੀ ਗੱਲ ਹੀ ਕੁਝ ਹੋਰ ਲੱਗਦੀ ਹੈ। ਦੁਨੀਆ ਭਰ ਦੇ ਵਿੱਚ ਪੰਜਾਬ ਦੇ ਫਿਰ ਚਰਚੇ ਹੁੰਦੇ, ਕਿਹੜੀਆਂ ਗੱਲਾਂ ਕਰਕੇ ਹੁੰਦੇ, ਤੁਹਾਨੂੰ ਦਿਖਾਉਣਾ ਇੱਕ ਵਿਲੱਖਣ ਤਸਵੀਰ ਆ। ਤੁਸੀਂ ਪੰਜਾਬ ਦੇ ਵਿੱਚ ਅਕਸਰ ਦੇਖਦੇ ਹੋ ਕਿ ਛਬੀਲਾਂ ਲੱਗਦੀਆਂ ਗਰਮੀਆਂ ਦੇ ਵਿੱਚ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਲੈ ਕੇ ਛਬੀਲਾਂ ਲਾਈਆਂ ਜਾਂਦੀਆਂ, ਪਰ ਅੱਜ ਈਦ ਦਾ ਮੌਕਾ ਹੈ ਤੇ ਮੁਸਲਿਮ ਵੀਰ ਖੜੇ ਆ ਤੇ ਮੁਸਲਿਮ ਵੀਰਾਂ ਦੇ ਵੱਲੋਂ ਵੀ ਜਿੱਥੇ ਛਬੀਲ ਲਾਈ ਹੋਈ ਆ, ਤਾਂ ਤੁਸੀਂ ਇੱਕ ਤਸਵੀਰ ਖਾਸ ਦੇਖੋਗੇ। ਇਹ ਭਾਈਚਾਰੇ ਦੀ ਤਸਵੀਰ ਹੈ ਜਿੱਥੇ ਇੱਕ ਪਾਸੇ ਆਪਣੇ ਨਿਸ਼ਾਨ ਹੈ ਤੇ ਨਾਲ ਹੀ ਇੱਕ ਨਿਸ਼ਾਨ ਸਾਹਿਬ ਵੀ ਵੀਰ ਹੋਰੀ ਲੈ ਕੇ ਖੜੇ ਆ। ਸੋ ਬੜੀ ਆਪਣੇ ਆਪ ਦੇ ਵਿੱਚ ਵਿਲੱਖਣ ਤੇ ਪੰਜਾਬ ਦੀ ਖਾਸੀਅਤ ਆ। ਬਈ ਕਿਵੇਂ ਅੱਜ ਛਬੀਲ ਤੁਸੀਂ ਲਾਈ ਹੈ, ਹੱਥ ਦੇ ਵਿੱਚ ਨਿਸ਼ਾਨ ਸਾਹਿਬ ਵੀ ਤੁਸੀਂ ਲਿਆ ਹੋਇਆ, ਆਪਣੇ ਵੀ ਅਲੱਗ ਝੰਡੇ ਆ ਜੀ, ਇਹ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਇਹ ਚੀਜ਼ ਦੇ ਵਿੱਚ ਤੁਹਾਨੂੰ ਤੁਸੀਂ ਛਬੀਲ ਲਾਈ ਹੈ ਇੱਥੇ, ਤੁਹਾਨੂੰ ਲੱਗਦਾ ਵੀ ਪੰਜਾਬ ਦੀ ਖਾਸੀਅਤ ਹੈ ਇਹਦੇ ਵਿੱਚ?
ਦੇਖੋ ਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਰਿਆਂ ਨੂੰ ਮੈਂ ਵੀਰ ਭਰਾਵਾਂ ਭੈਣਾਂ ਜਿਹੜੇ ਵੀ ਜਿੰਨੇ ਵੀ ਬਜ਼ੁਰਗ ਨੇ ਸਾਰਿਆਂ ਨੂੰ ਈਦ ਮੁਬਾਰਕ ਕਹਿਣਾ ਚਾਹੂੰਗਾ ਜੀ। ਤੇ ਜਿਹੜਾ ਤੁਸੀਂ ਗੱਲ ਕਰੀਏ ਵੀ ਭਾਈਚਾਰਕ ਸਾਂਝ ਜਿਹੜੀ ਦਿਖਾ ਰਹੇ ਹਾਂ ਆਪਾਂ, ਸਿੱਖਾਂ ਦਾ ਆਪਾਂ ਝੰਡਾ ਲਾਇਆ ਹੋਇਆ, ਨਿਸ਼ਾਨ ਸਾਹਿਬ ਲਾਇਆ ਹੋਇਆ ਤੇ ਆਪਣਾ ਵੀ ਲਾਇਆ ਹੋਇਆ। ਇਹ ਭਾਜੀ ਆਪਾਂ ਇੱਕ ਪੰਜਾਬ ਦੇ ਵਿੱਚ ਜਿਹੜਾ ਇਕੱਠ ਹੈ, ਜਿਹੜਾ ਭਾਈਚਾਰਾ ਦਿਖਾਇਆ ਜਾਂਦਾ ਪੰਜਾਬ ਦੇ ਵਿੱਚ, ਉਹ ਅਸਲ ਦੇ ਵਿੱਚ ਇਹ ਆ। ਹੋਰ ਸ਼ਹਿਰਾਂ 'ਚ ਤੁਸੀਂ ਯੂਪੀ 'ਚ ਦੇਖ ਲਓ ਜਾ ਕੇ, ਯੂਪੀ ਦੇ ਵਿੱਚ ਬਹੁਤ ਹੀ ਜਿਹੜਾ ਆਪਣਾ ਭੇਦਭਾਵ ਬਹੁਤ ਹੈ, ਪੰਜਾਬ ਦੇ ਵਿੱਚ ਨਹੀਂ ਹੈ। ਜਿਹੜੀ ਲੰਗਰ ਪ੍ਰਥਾ ਤੁਸੀਂ ਦੇਖਦੇ ਆ, ਇਹ ਪੰਜਾਬ ਦੇ ਵਿੱਚ ਹੀ ਦੇਖਣ ਨੂੰ ਮਿਲਦੀ ਹੈ, ਹੋਰ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲੂਗੀ। ਹੋਰ ਸ਼ਹਿਰਾਂ ਦੇ ਵਿੱਚ ਵੀ ਅਸੀਂ ਗਏ ਹਾਂ, ਯੂਪੀ ਦੇ ਵਿੱਚ ਵੀ ਅਸੀਂ ਗਏ ਹਾਂ, ਉੱਥੇ ਕਿਤੇ ਵੀ ਅਸੀਂ ਛਬੀਲ ਲੱਗਦੀ ਹੋਈ ਨਹੀਂ ਦੇਖੀ ਇੱਦਾਂ। ਹਰਿਆਣੇ ਦੇ ਵਿੱਚ ਮੈਂ ਦੇਖੀ ਹੈ ਇੱਕ ਦੋ ਜਗ੍ਹਾ, ਤੇ ਯੂਪੀ ਦੇ ਵਿੱਚ ਮੈਂ ਕਿਤੇ ਨਹੀਂ ਦੇਖੀ। ਦੂਜੀ ਪਹਿਲੇ ਨੰਬਰ ਤੇ ਆਪਣੇ ਪੰਜਾਬ ਦੇ ਵਿੱਚ ਇਹ ਛਬੀਲ। ਤੇ ਦੂਜਾ ਜਿਹੜਾ ਭਾਈਚਾਰਕ ਸਾਂਝ ਦੀ ਤੁਸੀਂ ਗੱਲ ਕਰਦੇ ਆ, ਇਹ ਆਪਾਂ ਅੱਠ ਸਾਲਾਂ ਤੋਂ ਲਾਉਂਦੇ ਆ ਰਹੇ ਆ ਤੇ ਸੇਮ ਜਿਹੜਾ ਸਾਡੇ ਧਰਮ ਦਾ ਜਿਹੜਾ ਝੰਡਾ ਹੈ ਅਸੀਂ ਨਾਲ ਰਹਿੰਦੇ ਆ, ਤੇ ਨਿਸ਼ਾਨ ਸਾਹਿਬ ਸਿੱਖਾਂ ਦਾ ਝੰਡਾ ਜਿਹੜਾ ਉਹ ਵੀ ਅਸੀਂ ਨਾਲ ਰੱਖਦੇ ਆ। ਇਹ ਬਹੁਤ ਹੀ ਇੱਕ ਪਿਆਰ ਆਪਾਂ ਦਿਖਾਉਣਾ ਚਾਹੁੰਦੇ ਹਾਂ, ਜੇ ਮੁਸਲਮਾਨ ਤੇ ਸਿੱਖਾਂ ਦੇ ਵਿੱਚ ਜਿਹੜਾ ਵੀ ਪਿਆਰ ਹੈ ਉਹ ਅਸੀਂ ਦਿਖਾਉਣਾ ਚਾਹੁੰਦੇ ਹਾਂ। ਤੇ ਸਭ ਤੋਂ ਬੜੀ ਗੱਲ ਇਹ ਹੈ ਕਿ ਹਰਮੰਦਰ ਸਾਹਿਬ ਦੀ ਨੀਂਹ ਜਿਹੜੀ ਰੱਖੀ ਹੈ ਆਪਣੇ ਮੁਸਲਮਾਨ ਸੰਤ ਸਾਈਂ ਮੀਆਂ ਮੀਰ ਜੀ ਨੇ ਰੱਖੀ ਹੈ ਜੀ। ਤੇ ਸਭ ਤੋਂ ਵੱਡਾ ਇੱਕ ਬਹੁਤ ਹੀ ਬੜੀ ਉਦਾਹਰਨ ਜਿਹੜੀ ਹੈ ਉਹ ਆਪਾਂ ਨੂੰ ਇੱਥੋਂ ਦੇਖਣ ਨੂੰ ਮਿਲਦੀ ਹੈ ਜੀ।
ਬਾਈ ਜੀ, ਪਰ ਕੋਈ ਕਿਸੇ ਪਾਸੇ ਤਾਂ ਦੁਨੀਆ ਦੇ ਕੋਨਿਆਂ ਵਿੱਚ ਅਸੀਂ ਚੱਲ ਜਾਈਏ, ਇਹ ਸੋਚਦਾ ਨਹੀਂ ਪਾਣੀ ਦੀਆਂ ਬੋਤਲਾਂ ਗਰਮੀ ਦੇ ਵਿੱਚ ਤਾਂ ਪੰਜਾਹ ਰੁਪਏ ਦੀਆਂ, ਸੌ ਰੁਪਏ ਦੀਆਂ, ਡੇਢ ਸੌ, ਦੋ ਸੌ ਐਦਾਂ ਵਿਕਦੀਆਂ ਪਹਾੜਾਂ 'ਚ ਜਾ ਕੇ ਦੇਖੀਏ ਜੇ ਅਸੀਂ। ਇੱਥੇ ਤੁਸੀਂ ਤੁਸੀਂ ਕਿਉਂ ਸੋਚ ਲਿਆ ਫਿਰ ਵੀ ਅਸੀਂ ਸਾਨੂੰ ਤਾਂ ਕੋਈ ਲੋੜ ਨਹੀਂ, ਸਿੱਖ ਗੁਰੂ ਅਰਜਨ ਦੇਵ ਜੀ ਦਾ ਮਨਾਉਂਦੇ ਆ, ਉਹ ਲਾਈ ਜਾਣ ਛਬੀਲਾਂ, ਅਸੀਂ ਕਿਉਂ ਪੈਸਾ ਖਰਚੀਏ? ਤੁਸੀਂ ਇਹ ਕਿਉਂ ਨਹੀਂ ਸੋਚਿਆ?
ਦੇਖੋ ਜੀ, ਆਪਾਂ ਮੇਨ ਤੁਹਾਨੂੰ ਗੱਲ ਦੱਸੀਏ ਤਾਂ ਸਿੱਖ ਪੰਥ ਨਾਲ ਹੀ ਆਪਾਂ ਇਨਸਪਾਇਰ ਹੋਏ ਆ, ਇਹ ਛਬੀਲ ਜਿਹੜਾ ਲਾਉਂਦੇ ਆ। ਤੇ ਸਾਡੇ ਧਰਮ ਦੇ ਵਿੱਚ ਵੀ ਲੰਗਰ ਸੇਵਾ ਚੱਲਦੀ ਹੈ, ਜਿੱਦਾਂ ਕਿ ਸਿੱਖਾਂ ਦੇ ਵਿੱਚ ਚੱਲਦੀ ਉੱਦਾਂ ਸਾਡੇ ਧਰਮ ਦੇ ਵਿੱਚ ਵੀ ਚੱਲਦੀ ਹੈ। ਪਰ ਮੇਨਲੀ ਜਿਹੜਾ ਦੇਖਿਆ ਜਾਵੇ ਤਾਂ ਸਿੱਖ ਧਰਮ ਜਿਹੜਾ ਆ ਸਭ ਤੋਂ ਬੜੀ ਇੱਕ ਸੰਸਥਾ ਹੈ ਪੰਜਾਬ, ਜਿਹੜੀ ਸੰਸਥਾ ਹੈ ਆਪਣੀ ਖਾਲਸਾ ਏਡ, ਤੁਹਾਨੂੰ ਪਤਾ ਹੀ ਹੈ ਉਹ ਇੰਟਰਨੈਸ਼ਨਲ ਲੈਵਲ ਤੇ ਕੰਮ ਕਰਦੀ ਹੈ। ਕਈ ਲੋਕ ਉਹਨੂੰ ਵੀ ਭੰਡਦੇ ਆ, ਜਿਹੜੇ ਫਿਰਕਾ ਪ੍ਰਸਤ ਲੋਕ ਨੇ ਉਹਨੂੰ ਵੀ ਭੰਡਣ ਦੀ ਕੋਸ਼ਿਸ਼ ਕਰਦੇ ਆ, ਪਰ ਨਹੀਂ, ਇੱਦਾਂ ਦਾ ਗਲਤ ਨਹੀਂ ਕਰਨਾ ਚਾਹੀਦਾ। ਜਿਹੜੀ ਖਾਲਸਾ ਏਡ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਖਾਲਸਾ ਏਡ ਦੇ ਵਿੱਚ ਤੁਹਾਨੂੰ ਵੀ ਪਤਾ ਹੋਊਗਾ ਇਹ ਗੱਲ, ਖਾਲਸਾ ਏਡ ਦੇ ਵਿੱਚ ਮੁਸਲਿਮ ਵੀ ਸ਼ਾਮਲ ਨੇ। ਤੁਸੀਂ ਦੇਖੋਗੇ ਫਲਸਤੀਨ ਦੇ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ ਹੈ, ਹੋਰ ਸ਼ਹਿਰਾਂ ਦੇ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ ਹੈ, ਹੋਰ ਦੇਸ਼ਾਂ ਵਿੱਚ ਵੀ ਸੇਵਾ ਕੀਤੀ ਹੈ।
ਮੇਰਾ ਮੁਸਲਮਾਨ ਦਾ ਸਲਾਮ ਹੈ ਖਾਲਸਾ ਏਡ ਨੂੰ,
ਜੇ ਸਾਰਿਆਂ ਨੂੰ ਆਪਾਂ ਇਕੱਠੇ ਮਿਲਾ ਕੇ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਜਿਹੜਾ ਲੰਗਰ ਦੀ ਮੇਨ ਜਿਹੜੀ ਸੇਵਾ ਹੈ ਉਹ ਸਿਰਫ ਪੰਜਾਬ ਤੋਂ ਹੀ ਸ਼ੁਰੂ ਹੋਈ ਹੈ ਜੀ, ਤੇ ਸਾਡੇ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਹੈ ਤੇ ਆਪਾਂ ਇਸ ਤੋਂ ਇੰਸਪਾਇਰ ਨੇ ਜੀ।
ਸਾਡੇ ਗੁਰੂ ਨਾਨਕ ਦੇਵ ਜੀ ਨੇ।
ਪੰਜਾਬ ਦੇ ਵਿੱਚ ਵੀ ਬਈ ਬਹੁਤ ਸਾਰੇ ਵਰਗਾਂ ਦੇ, ਧਰਮਾਂ ਦੇ, ਨਸਲਾਂ ਦੇ ਲੋਕ ਰਹਿੰਦੇ ਆ, ਪਰ ਕਈ ਵਾਰ ਇਹ ਕਹਿ ਦਿੱਤਾ ਜਾਂਦਾ ਵੀ ਸਾਡੀ ਤਾਂ ਬੋਲੀ ਪੰਜਾਬੀ ਨਹੀਂ। ਹੁਣ ਤੁਸੀਂ ਪੰਜਾਬੀ ਬੋਲੀ ਬੋਲ ਰਹੇ ਹੋ ਤੇ ਕਈ ਵਾਰੀ ਇਹ ਕਹਿ ਦਿੱਤਾ ਜਾਂਦਾ ਵੀ ਸਾਨੂੰ ਤਾਂ ਕੋਈ ਮਾਣ ਨਹੀਂ ਹੈਗਾ। ਤੁਸੀਂ ਮਾਣ ਮਹਿਸੂਸ ਕਰਦੇ ਹੋ ਪੰਜਾਬ ਹੋਣ?
ਮੈਂ ਭਾਜੀ ਬਿਲਕੁਲ ਪੰਜਾਬੀ ਹੋਣ ਤੇ ਮਾਣ ਮਹਿਸੂਸ ਕਰਦੇ ਹਾਂ, ਆਪਾਂ ਇੱਕ ਠੋਕ ਕੇ ਕਹਿੰਦੇ ਹਾਂ ਜੀ ਪੰਜਾਬੀ ਹਾਂ ਅਸੀਂ ਜੀ।
ਤੇ ਪੰਜਾਬ ਦਾ ਜਿਹੜਾ ਹੈਗਾ ਫਿਰ ਵਿਰਸਾ, ਵਿਰਾਸਤ, ਪੰਜਾਬ ਦੀ ਧਰਤੀ, ਪੰਜਾਬ ਦੀ ਅਣਖ, ਬਹੁਤ ਸਾਰੀਆਂ ਗੱਲਾਂ, ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਬਾਈ?
ਭਾਜੀ ਜਿਹੜੀ ਪੰਜਾਬ ਦਾ ਵਿਰਸਾ ਆ ਉਹ ਸਾਨੂੰ ਪਤਾ ਹੀ ਹੈ ਨਾ, ਤੇ ਮੈਂ ਵੀ ਖੁਦ ਪੰਜਾਬੀ ਯੂਨੀਵਰਸਿਟੀ ਤੋਂ ਬੀਏ ਕੀਤੀ ਹੈ, ਮੈਂ ਖੁਦ ਪੰਜਾਬੀ ਮੀਡੀਅਮ 'ਚ ਪੜ੍ਹਿਆ ਹੋਇਆ ਬਚਪਨ ਤੋਂ ਲੈ ਕੇ ਹੁਣ ਤੱਕ। ਮੀਡੀਅਮ ਤਾਂ ਹੋਰ ਵੀ ਬਹੁਤ ਨੇ, ਹਿੰਦੀ ਵੀ ਹੈ, ਪੰਜਾ- ਇੰਗਲਿਸ਼ ਵੀ ਹੈ, ਪਰ ਆਪਾਂ ਪੰਜਾਬੀ ਨੂੰ ਪ੍ਰੈਫਰ ਕੀਤਾ ਕਿਉਂਕਿ ਪੰਜਾਬ ਦੇ ਵਿੱਚ ਰਹਿ ਕੇ ਆਪਣੀ ਮਾਂ ਬੋਲੀ ਨਹੀਂ ਛੱਡਣੀ, ਮੇਨ ਗੱਲ ਇਹ।
ਸੋ ਮਾਂ ਬੋਲੀ ਨੂੰ ਜਿਹੜਾ ਤੁਸੀਂ ਕਰੋ ਬਈ, ਕਿਵੇਂ ਦੇਖਦੇ ਹੋ? ਨਿਸ਼ਾਨ ਸਾਹਿਬ ਲੈ ਕੇ ਤੁਸੀਂ ਇੱਥੇ ਖੜੇ ਹੋ ਤੇ ਰੋਕ ਰਹੇ ਹੋ, ਇਹ ਸੇਵਾ ਭਾਵਨਾ ਜਿਹੜੀ ਹੈਗੀ ਹੈ ਮਨ ਦੇ ਵਿੱਚ ਕਿੱਦਾਂ ਇਹ ਆਉਂਦੀ ਹੈ?
ਇਹ ਦੇਖੋ, ਛਬੀਲ ਜਿਹੜੀ ਲਾਈ ਹੈ ਇਹ ਤਾਂ ਪਹਿਲਾਂ ਦੀ ਉਹ ਚੱਲਦੀ ਆ ਰਹੀ ਹੈ। ਇਹ ਤਾਂ ਗੁਰੂ ਨਾਨਕ ਦੇਵ ਜੀ ਵੀ ਲੰਗਰ ਲਾਉਂਦੇ ਰਹੇ ਹੈ, ਇਹ ਉਸ ਟਾਈਮ ਤੋਂ ਚੱਲਦੀ ਆ ਰਹੀ ਹੈ। ਹੁਣ ਗਰਮੀ ਦਾ ਮਾਹੌਲ ਦੇਖ ਕੇ ਅਸੀਂ ਲਾਉਂਦੇ ਤਾਂ ਬਹੁਤ ਪਹਿਲਾਂ ਦੀ ਹੈ, ਪਰ ਹੁਣ ਗਰਮੀ ਦਾ ਮਾਹੌਲ ਦੇਖ ਕੇ ਤਾਂ ਹੁਣ ਜ਼ਿਆਦਾ ਲਾਈ ਗਈ ਹੈ ਛਬੀਲ ਦਾ ਜਿਹੜਾ ਕਾਰੋਬਾਰ ਹੈ। ਤੇ ਆ ਜਿਹੜਾ
ਹੁਣ ਇਹ ਮਨ ਦੇ ਵਿੱਚ ਭਾਵਨਾ ਆਉਂਦੀ ਹੈ ਵੀ ਕੋਈ ਯਾਰ ਪਿਆਸਾ ਨਾ ਲੰਘੇ ਗਰਮੀ ਦੇ ਵਿੱਚ, ਪਾਣੀ ਪਿਆਈਏ।
ਹਾਂਜੀ ਹਾਂਜੀ, ਹੁਣ ਦੇਖੋ ਗਰਮੀ ਇੰਨੀ ਪੈ ਰਹੀ ਹੈ, ਪਾਣੀ ਦੀ ਹਰ ਕਿਸੇ ਨੂੰ ਲੋੜ ਹੈ ਜੀ। ਇਸ ਵਕਤ ਪਾਣੀ ਨੂੰ ਹਰ ਕਿਸੇ ਦੀ ਲੋੜ ਹੈ। ਦੇਖੋ, ਪਿਆਸੇ ਨੂੰ ਪਾਣੀ ਪਿਲਾਉਣਾ ਬਹੁਤ ਪੁੰਨ ਦਾ ਕੰਮ ਹੈ ਜੀ, ਇਹ ਬਹੁਤ ਵਧੀਆ ਕੰਮ। ਤੇ ਇਹ ਸਾਡਾ ਜਿਹੜਾ ਨਿਸ਼ਾਨ ਸਾਹਿਬ ਦੀ ਗੱਲ ਹੈ, ਇਹ ਦੇਖੋ ਸਿੱਖ ਸਿੱਖ ਭਾਈਚਾਰਾ ਸਾਡੇ ਸਾਰਿਆਂ ਨਾਲ ਖੜ੍ਹਾ ਹੈ। ਜਿਹੜੇ ਹੈਗੇ ਆ ਜਿਹੜੇ ਦੇਸ਼ ਜਿਹੜੇ ਆਪਣੇ ਧਰਮ ਨੂੰ ਵੰਡਣਾ ਚਾਹੁੰਦੇ ਆ, ਉਹਦੇ ਜਿਹੜੇ ਕੁਛ ਲੋਕ ਹੈਗੇ ਜਿਹੜੇ ਇੱਦਾਂ ਦੇ ਦੇਸ਼ ਆਪਣੇ ਜਾਤ ਪਾਤ ਬਾਰੇ ਗੱਲਾਂ ਕਰਦੇ ਆ, ਉਹ ਅੰਧ ਭਗਤ ਲੋਕ ਨੇ। ਆਪਣੇ ਜਿਹੜੇ ਸਿੱਖ ਭਾਈਚਾਰੇ ਨੇ, ਉਹ ਸਾਰੇ ਇੱਕੋ ਹੀ ਹੈ ਸਿੱਖ।
ਈ- ਈਦ ਆ ਫਿਰ, ਈਦ ਦੀਆਂ ਮੁਬਾਰਕਾਂ ਬਾਈ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਹੀ ਮੁਬਾਰਕਾਂ ਜੀ। ਤੇ ਮੈਂ
ਕਿਵੇਂ ਦੇਖਦੇ ਹੋ, ਸਾਰੇ ਇੱਥੇ ਛਕਦੇ ਰੁਕਦੇ ਆ ਬੜੇ ਪਿਆਰ ਨਾਲ?
ਹਾਂਜੀ, ਬਿਲਕੁਲ ਰੁਕਦੇ ਵੀ ਆ ਜੀ ਤੇ ਆਪਣਾ ਪੈਸੇ ਵੀ ਫੜਾ ਕੇ ਜਾਂਦੇ ਜੀ ਸਾਰੇ, ਕੁਝ ਲੰਗਰ ਦੀ ਸੇਵਾ ਵੀ ਦਿੰਦੇ ਆ ਤੇ ਮਿਲ ਕੇ ਵੀ ਜਾਂਦੇ ਆ, ਸਾਨੂੰ ਈਦ ਵੀ ਮਿਲ ਕੇ ਜਾਂਦੇ ਆ ਜੀ ਸਾਰੇ।
ਈਦ ਦੀਆਂ ਮੁਬਾਰਕਾਂ ਮਿਲਦੀਆਂ?
ਬਿਲਕੁਲ ਜੀ ਬਿਲਕੁਲ। ਮੈਂ ਪਿਛਲੇ ਸਾਲ ਅਸੀਂ ਰੁਕੇ ਸੀਗੇ, ਇੱਕ ਸੰਸਥਾ ਵਾਲੇ ਆਏ ਸੀਗੇ ਇੱਧਰ, ਉਹ ਰੁਕ ਕੇ ਉਹਨਾਂ ਨੇ ਸਾਨੂੰ ਟੀ-ਸ਼ਰਟਾਂ ਵੰਡੀਆਂ ਸਾਰਿਆਂ ਨੂੰ ਤੇ ਨਾਲ ਸਾਡੇ ਸੇਵਾ ਦੇ ਸੇਵਾ ਵੀ ਨਿਭਾਈ ਸੀ ਉਹਨਾਂ ਨੇ ਨਾਲ ਹਾਂ ਬਿਲਕੁਲ ਜੀ, ਉਹਨਾਂ ਦਾ ਮੈਂ ਨਾਮ ਭੁੱਲ ਗਿਆ ਕਿਆ ਸੀਗਾ, ਉਹ ਸੰਸਥਾ ਵਾਲੇ ਹੀ ਸੀਗੇ, ਕੋਈ ਮਨੁੱਖਤਾ ਦੀ ਸੇਵਾ ਵਾਲੇ ਸੀਗੇ ਸ਼ਾਇਦ।
ਨਾਲ ਖੜ ਕੇ। ਇਹ ਚੀਜ਼ਾਂ ਉਤਸ਼ਾਹਿਤ ਕਰਦੀਆਂ ਤੁਹਾਨੂੰ ਅੱਗੇ ਹੋਰ?
ਬਿਲਕੁਲ ਜੀ ਬਿਲਕੁਲ, ਬਿਲਕੁਲ ਕਰਦੀ ਹੈ ਜੀ। ਅੱਗੇ ਤੋਂ ਅੱਗੇ ਅਸੀਂ
ਪੰਜਾਬ 'ਚ ਹੀ ਮਿਲਣੀ ਆ ਤੁਹਾਨੂੰ। ਦੇਖੋ, ਇਹ ਸਿਰਫ ਪੰਜਾਬ 'ਚ ਹੀ ਮਿਲਣੀ ਆ ਪਿਆਰ ਮੁਹੱਬਤ ਆ ਤੁਹਾਨੂੰ ਜੀ, ਜਿਹੜਾ ਇਹ ਸਾਈ ਸਾਰਾ ਭਾਈਚਾਰੇ ਦਾ ਹੈ, ਇਹ ਸਿਰਫ ਪੰਜਾਬ 'ਚ ਹੀ ਮਿਲਣੀ ਆ। ਹੋਰ ਕਿਤੇ ਚੱਲ ਜਾਓ, ਤੁਹਾਨੂੰ ਇਹ ਮੁਹੱਬਤ ਨਹੀਂ ਮਿਲਣੀ ਜਿੰਨੀ ਪੰਜਾਬ 'ਚ ਮੁਹੱਬਤ ਹੈ, ਜਿੰਨੀ ਪੰਜਾਬ 'ਚ ਸਹੂਲੀਅਤ ਹੈ ਜੀ।
ਕਿਵੇਂ ਦੇਖਦੇ ਹੋ ਬਾਈ, ਯੰਗ ਹੋ ਤੁਸੀਂ, ਅਹ ਇਹ ਜਿਹੜਾ ਇਹ ਕੰਮ ਕਰ ਰਹੇ ਹੋ ਤੁਸੀਂ, ਸੇਵਾ ਕਰ ਰਹੇ ਹੋ, ਕਿਹੜੀ ਗੱਲ ਜਿਹੜੀ ਤੁਹਾਨੂੰ ਪ੍ਰਭਾਵਿਤ ਕਰਦੀ, ਉਤਸ਼ਾਹਿਤ ਕਰਦੀ ਇਹਦੇ ਲਈ?
ਇਹ ਗੱਲ ਜੀ ਬਹੁਤ ਹੀ ਵਧੀਆ ਲੱਗਦਾ ਜਦ ਗਰਮੀ 'ਚ ਕਿਸੇ ਨੂੰ ਪਾਣੀ ਪਿਲਾਉਂਦੇ ਆ ਤਾਂ ਸਾਨੂੰ ਖੁਦ ਨੂੰ ਮਹਿਸੂਸ ਹੁੰਦਾ ਹੈ ਕਿ ਖੁਸ਼ੀ ਮਿਲਦੀ ਹੈ। ਜਦ ਇਹ ਛਬੀਲ ਅਸੀਂ ਹੁਣ ਤੋਂ ਨਹੀਂ, ਕਾਫੀ ਟਾਈਮ ਤੋਂ ਅਸੀਂ ਵਰਤਾ ਰਹੇ ਹੈ ਤੇ ਇਹ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਮਿਲ ਕੇ ਅਸੀਂ ਬਣਦੇ ਆ, ਸਾਨੂੰ ਕੋਈ ਭੇਦਭਾਵ ਨਹੀਂ ਹੈ ਇੱਥੇ।
ਜਦੋਂ ਹਰ ਵਰਗ ਦਾ ਬੰਦਾ ਰੁਕ ਕੇ ਤੁਹਾਡੇ ਕੋਲੋਂ ਪਾਣੀ ਪੀਂਦਾ ਹੈ ਤਾਂ ਕਿਹੋ ਜਿਹਾ ਮਾਹੌਲ ਲੱਗਦਾ, ਬੰਦੇ ਕੀ ਗੱਲਾਂ ਕਰਦੇ ਇੱਥੇ ਆ ਕੇ ਤੁਹਾਡੇ ਕੋਲ?
ਸਾਨੂੰ ਖੁਸ਼ੀ ਹੁੰਦੀ ਹੈ, ਈਦ ਦੀ ਮੁਬਾਰਕਾਂ ਦਿੰਦੇ ਇੱਕ ਤਾਂ ਤੇ ਪੈਸੇ ਦਿੰਦੇ ਹੈ ਤੇ ਸਾਨੂੰ ਕੋਈ ਇਹਦੇ ਵਿੱਚ ਭੇਦਭਾਵ ਦਾ ਕੋਈ ਉਹ ਨਹੀਂ ਹੁੰਦਾ ਸਾਨੂੰ।
ਸੋ ਬਿਲਕੁਲ ਆਪਣੇ ਆਪ ਦੇ ਵਿੱਚ ਇਹ ਵਿਲੱਖਣ ਤਸਵੀਰ ਹੈ। ਹਾਲਾਂਕਿ ਬਹੁਤ ਗੱਲਾਂ ਕਈ ਵਾਰ ਕਰ ਦਿੱਤੀਆਂ ਜਾਂਦੀਆਂ ਵੀ ਨਹੀਂ ਜੀ ਫਰਕ ਹੈ ਆਪਸ ਦੇ ਵਿੱਚ, ਪਰ ਜਦੋਂ ਆਹ ਚੀਜ਼ਾਂ ਦੇਖਦੇ ਆ, ਇਹ ਨਿਸ਼ਾਨ ਆਪਸ ਦੇ ਵਿੱਚ ਇਕੱਠੇ ਜਦੋਂ ਦੇਖਣ ਨੂੰ ਮਿਲਦੇ ਆ ਤਾਂ ਫਿਰ ਇਹ ਆਪਣੇ ਆਪ ਦੇ ਵਿੱਚ ਤਸਵੀਰ ਇੱਕ ਵਿਲੱਖਣ ਤਸਵੀਰ ਬਣ ਜਾਂਦੀ ਹੈ। ਤੇ ਇਸ ਥਾਂ ਦੇ ਉੱਤੇ ਜਦੋਂ ਇਹ ਮੁਸਲਿਮ ਭਰਾ ਇਹ ਹਿੰਦੂ ਵੀਰਾਂ ਨੂੰ ਇਹ ਜਲ ਛਕਾਉਂਦੇ ਆ, ਪਾਣੀ ਪਿਲਾਉਂਦੇ ਆ, ਤਾਂ ਫਿਰ ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਗੱਲ ਹੁੰਦੀ ਆ। ਤੁਸੀਂ ਦੇਖ ਰਹੇ ਹੋ ਛਬੀਲ ਮੁਸਲਮਾਨ ਭਰਾਵਾਂ ਵੱਲੋਂ ਲਾਈ ਹੋਈ ਹੈ ਤੇ ਸਿੱਖ ਭਰਾ ਜਿਹੜੇ ਹੈਗੇ ਆ ਉਹ ਜਲ ਛਕ ਕੇ ਇੱਥੋਂ ਜਾ ਰਹੇ ਆ। ਹਿੰਦੂ ਵੀਰ ਜਿਹੜੇ ਹੈਗੇ ਉਹ ਵੀ ਜਲ ਛਕ ਕੇ ਇਸ ਥਾਂ ਦੇ ਉੱਤੋਂ ਜਾ ਰਹੇ ਆ। ਤੇ ਸਭ ਦੇ ਵਿੱਚ ਵੱਖਰਾ ਜੋ ਹੈ ਕਿ ਧਰਮਾਂ ਦੀ ਆਪਸੀ ਜੋ ਸੁਮੇਲ ਹੈ, ਆਪਸੀ ਪਿਆਰ ਹੈ, ਉਹ ਜਿੱਥੇ ਲੋਕਾਂ ਦੇ ਵਿੱਚ ਦਿਖ ਰਿਹਾ ਤਾਂ ਉਹਨਾਂ ਝੰਡਿਆਂ ਦੇ ਵਿੱਚ ਵੀ ਦਿਖ ਰਿਹਾ।
ਨਿਸ਼ਾਨ ਸਾਹਿਬ।
ਤੇ ਪੰਜਾਬ ਦੀ ਖਾਸੀਅਤ ਹੈ, ਪੰਜਾਬ ਦੀ ਇਹ ਆਪਣੀ ਇੱਕ ਸੁਭਾਅ ਹੈ ਪੰਜਾਬ ਦਾ ਕਿ ਪੰਜਾਬ ਕਦੇ ਇਸ ਤਰ੍ਹਾਂ ਨਹੀਂ ਚੱਲਦਾ ਜਿਸ ਤਰ੍ਹਾਂ ਹੋਰ ਬਹੁਤ ਥਾਵਾਂ ਦੇ ਉੱਤੇ ਚੱਲਦਾ ਹੋਵੇਗਾ ਬਹੁਤ ਕੁਝ, ਪਰ ਪੰਜਾਬ ਦੇ ਵਿੱਚ ਜੋ ਚੀਜ਼ਾਂ ਹੋ ਸਕਦੀਆਂ ਉਹਨਾਂ ਦੀ ਤੁਲਨਾ ਸ਼ਾਇਦ ਕਿਸੇ ਹੋਰ ਥਾਂ ਦੇ ਨਾਲ ਕੀਤੀ ਹੀ ਨਾ ਜਾ ਸਕੇ। ਇਸੇ ਗੱਲ ਕਰਕੇ ਪੰਜਾਬ ਆਪਣੇ ਆਪ ਦੇ ਵਿੱਚ ਖਾਸ। ਗੁਰਪ੍ਰੀਤ ਸਿੰਘ ਤੇ ਸਤਨਾਮ ਸਿੰਘ, ਪੰਜਾਬੀ ਲੋਕ ਚੈਨਲ।
ਸਿੱਖ ਤੇ ਮੁਸਲਮਾਨ, ਆਏ ਹਾਏ ਹਾਏ ਵੀਰੋ, ਭਾਈਚਾਰਾ ਐਦਾਂ ਦਾ ਇੱਦਾਂ ਦੀ ਮਿਸਾਲ ਪੂਰੀ ਦੁਨੀਆ ਦੇ ਵਿੱਚ ਮਿਲਦੀ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡਿਓ ਦੇਖ ਕੇ ਤੇ ਆਨੰਦ ਆ ਗਿਆ। ਪੂਰੀ ਦੁਨੀਆ ਨੂੰ ਮੈਸੇਜ ਦਿੱਤਾ ਕਿ ਅਸੀਂ ਨਿਸ਼ਾਨ ਸਾਹਿਬ ਦੇ ਥੱਲੇ ਰਹਿ ਕੇ ਸਾਡੀਆਂ ਖੁਸ਼ੀਆਂ ਵੀ ਸਾਂਝੀਆਂ ਤੇ ਸਾਡੀਆਂ ਗਮੀਆਂ ਵੀ ਸਾਂਝੀਆਂ। ਹੁਣ ਤੋਂ ਨਹੀਂ, ਹਾਏ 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 ਹਾਏ, ਬਾਬਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ ਭਾਈਚਾਰਾ ਹੋਵੇ ਤੇ ਐਦਾਂ ਦਾ। ਇਹ ਭਾਈਚਾਰਾ ਵੀਰੋ ਕੋਈ ਕਾਰੋਬਾਰੀ ਭਾਈਚਾਰਾ ਨਹੀਂ ਹੈ ਕਿ ਕਾਰੋਬਾਰ ਸ਼ੁਰੂ ਕਰ ਲਿਆ, ਚੱਲ ਗਿਆ ਤੇ ਚੱਲ ਗਿਆ, ਨਹੀਂ ਤੇ ਨਾ ਸਹੀ, ਤੂੰ ਕੌਣ ਤੇ ਮੈਂ ਕੌਣ, ਵਿਆਹ ਦੇ ਕੋ ਮਿਲ ਗਿਆ, ਬੜੇ ਅੱਛੇ ਹੋ, ਮੁਸ਼ਕਲ ਵਕਤ ਤੇ ਲਾਗੇ ਨਾ ਲੱਗੇ ਹੈਂ। ਇਹ ਕੋਈ ਇਹ ਭਾਈਚਾਰਾ ਨਹੀਂ ਹੈ। ਇਹ ਭਾਈਚਾਰਾ ਸਰਬੱਤ ਦੇ ਭਲੇ ਦਾ ਭਾਈਚਾਰਾ ਹੈ। ਹਾਏ ਹਾਏ, ਸਾਈਂ ਮੀਆਂ ਮੀਰ ਸਾਹਿਬ ਜੀ ਨੇ ਨੀਂਹ ਪੱਥਰ ਰੱਖਿਆ ਵੀ ਸ੍ਰੀ ਦਰਬਾਰ ਸਾਹਿਬ ਜੀ ਦਾ। ਆਹਾ ਹਾ। ਤੇ ਪੀਰ ਬੁੱਧੂ ਸ਼ਾਹ ਜੀ ਵੀਰੋ ਆਪਣੇ ਆਪਣਾ ਖਾਨਦਾਨ ਲੈ ਆਏ। ਵੀ ਕਾਹਦੇ ਵਾਸਤੇ? ਸਰਬੱਤ ਦੇ ਭਲੇ ਵਾਸਤੇ ਵੀਰੋ, ਹੱਕ ਦੇ ਨਾਲ ਖਲੋਣ ਵਾਸਤੇ। ਹਾਂਜੀ, ਵੀ ਕਾਰੋਬਾਰ ਵਧਾਉਣ ਵਾਸਤੇ ਨਹੀਂ, ਉੱਚਾ ਨੀਚਾ ਦਿਖਾਉਣ ਵਾਸਤੇ ਨਹੀਂ। ਸੋ ਮੈਂ ਮੁਸਲਮਾਨ ਪੀਰ ਬੁੱਧੂ ਸ਼ਾਹ ਜੀ ਦਾ ਨੌਕਰ ਹਾਂ। ਹਾਂਜੀ, ਕਿਉਂਕਿ ਉਹਨਾਂ ਦਾ ਤਅੱਲਕ ਸੀਗਾ ਵੀ ਸਾਡੇ ਨਬੀ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਦੇ ਘਰਾਣੇ ਦੇ ਨਾਲ। ਸੋ ਅਸੀਂ ਮੁਸਲਮਾਨ ਪੀਰ ਬੁੱਧੂ ਸ਼ਾਹ ਜੀ ਦੇ ਨੌਕਰ ਹਾਂ ਤੇ ਅਸੀਂ ਵੀ ਗੁਰੂ ਦੇ ਨੌਕਰ ਹਾਂ। ਹਾਂਜੀ, ਇਹ ਭਾਈਚਾਰਾ ਹੈ, ਕਿਉਂਕਿ ਗੁਰੂ ਆਇਆ ਹੀ ਸਾਡੇ ਵਾਸਤੇ ਹੈ। ਗਣੀ ਖਾਂ ਤੇ ਨਬੀ ਖਾਨ ਵੀਰੋ, ਮੁਸ਼ਕਲ ਵਕਤ 'ਚ ਕੌਣ ਨਾਲ ਖਲੋਂਦਾ? ਭਾਈਚਾਰਾ ਹੈ ਐਸਾ ਭਾਈਚਾਰਾ, ਇਹਦੀ ਮਿਸਾਲ ਨਹੀਂ ਮਿਲਦੀ। ਅੱਜ ਮੁਸ਼ਕਲ ਵਕਤ ਵਿੱਚ ਆਪਣੇ ਨਾਲ ਕਿਸੇ ਨੂੰ ਖਿਲਾਰੋ ਹਾਂ, ਉਹ ਕਹਿੰਦਾ ਤੂੰ ਹੀ ਮਰ, ਮੈਂ ਕਿਉਂ ਮਰਾਂ, ਕੋਈ ਨਹੀਂ ਨਾਲ ਖਲੋਂਦਾ। ਵੀਰੋ, ਇਹ ਭਾਈਚਾਰਾ ਇੱਦਾਂ ਦਾ ਸੀਗਾ ਕਿ ਗਣੀ ਖਾਨ ਨਬੀ ਖਾਨ ਕੋਈ ਘਰ ਰੱਖਣ ਵਾਸਤੇ ਤਿਆਰ ਨਹੀਂ ਸੀ। ਗਣੀ ਖਾਨ ਨਬੀ ਖਾਨ ਮਾਛੀਵਾੜੇ ਦੇ ਜੰਗ ਉੱਥੇ ਜਦੋਂ ਪਹੁੰਚੇ ਨਾ, ਮੋਢੇ ਤੇ ਚੁੱਕ ਲਿਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ। ਉਹਨਾਂ ਨੇ ਕਿਹਾ, ਪਰਾਂ ਪਰਾਂ ਹੋਇਓ, ਸਾਡਾ ਗੁਰੂ ਹੈ। ਉੱਚ ਦਾ ਪੀਰ ਬਣਾ ਖੜਿਆ। ਸੋ ਗੁਰੂ ਹੈ, ਮੁਸਲਮਾਨਾਂ ਦਾ ਗੁਰੂ ਹੈ ਤੇ ਤੇ ਸਿੱਖਾਂ ਦਾ ਤੇ ਮੁਸਲਮਾਨਾਂ ਦੇ ਗੁਰੂ ਸਾਂਝੇ, ਇੱਕ ਮਕਸਦ ਸਾਂਝਾ ਵੀ ਸਰਬੱਤ ਦਾ ਹੀ ਭਲਾ। ਹਾਂਜੀ, ਸੋ ਸਿੱਖਾਂ ਨੂੰ ਮੁਸਲਮਾਨਾਂ ਨੂੰ ਇਸੇ ਮਕਸਦ ਦੇ ਉੱਤੇ ਫੇਰ ਦੁਬਾਰਾ ਆਉਣਾ ਪਵੇਗਾ। ਹਾਂਜੀ, ਬਹੁਤ ਵਧੀਆ ਮੈਸੇਜ ਯਾਰ, ਜਿਹੜਾ ਮੈਸੇਜ ਦਿੱਤਾ ਵਾ ਕਿ ਭਾਈ ਸਾਡਾ ਖੁਸ਼ੀ ਦਾ ਦਿਨ ਹੈ, ਅਸੀਂ ਨਿਸ਼ਾਨ ਸਾਹਿਬ ਲਾ ਕੇ ਤੇ ਦੁਨੀਆ ਨੂੰ ਮੈਸੇਜ ਦਿੰਦੇ ਸੀ, ਕਿਉਂਕਿ ਦੁਨੀਆ ਪਈ ਹੈ ਸਿੱਖੀ ਨੂੰ ਖਤਮ ਕਰਨ ਵਾਸਤੇ, ਵੀ ਪੈਸਾ ਭੇਜਣ ਡਈ ਹੈ, ਵੀ ਸਿੱਖਾਂ ਨੂੰ ਜਿਹੜਾ ਹੁੰਦਾ ਨਾ ਇਹਨਾਂ ਦਾ ਵੀ ਧਰਮ ਚੇਂਜ ਕਰ ਦਿਓ, ਉਹ ਇਸ ਤਰ੍ਹਾਂ ਕਰ ਦਿਓ, ਉਹ ਇੱਦਾਂ ਕਰ ਦਿਓ। ਪਰ ਖੁਸ਼ੀ ਦੇ ਮੌਕੇ ਦੇ ਉੱਤੇ ਮੁਸਲਮਾਨਾਂ ਨੇ ਜਿਹੜਾ ਮੈਸੇਜ ਦਿੱਤਾ, ਬਹੁਤ ਵੱਡਾ ਮੈਸੇਜ ਦਿੱਤਾ ਵੀਰੋ।
ਤੇ ਮੈਂ ਮੁਸਲਮਾਨ ਤੇ ਇਹ ਸਮਝਦਾ ਕਿ ਅਸੀਂ ਤੇ ਭਾਈ ਨੌਕਰ ਹੈ ਪੀਰ ਬੁੱਧੂ ਸ਼ਾਹ ਜੀ ਦੇ, ਸੋ ਨੌਕਰ ਆਂ ਤੇ ਅਸੀਂ ਨੌਕਰੀ ਕਰਨ ਨੇ ਆ। ਹਾਂਜੀ, ਇਹ ਕੋਈ ਊਂਚਾ ਨੀਚਾ ਨਹੀਂ ਕਰਨ ਦੇ। ਹਾਂ, ਸੋ ਵੀਰੋ, ਸਾਨੂੰ ਇਸੇ ਮਕਸਦ ਦੇ ਉੱਤੇ ਆਉਣਾ ਪਵੇਗਾ। ਅਸੀਂ ਆਪਣੇ ਘਰਾਂ ਦੇ ਵਿੱਚ ਵੀ ਵੀਰੋ, ਅਸੀਂ ਆਪਣੇ ਵੱਡਿਆਂ ਜਦੋਂ ਨਾ ਬਜ਼ੁਰਗਾਂ ਕੋਲੋਂ, ਦਾਦਿਆਂ ਬਾਬਿਆਂ ਕੋਲੋਂ ਅਸੀਂ ਗੁਰੂ ਦੀਆਂ ਸਾਖੀਆਂ ਸੁਣਦੇ ਰਹੇ। ਫਿਰ ਅਸੀਂ ਦੇਖਿਆ ਕਿ ਸਿੱਖ ਬੜੇ ਜ਼ਾਲਮ ਹੈ, ਪਰ ਗੱਲ ਸਮਝ ਨਹੀਂ ਆਉਂਦੀ ਕਿ ਯਾਰ ਸਾਡੇ ਜਿਹੜੇ ਬਜ਼ੁਰਗ ਹੈ ਉਹ ਗੁਰੂ ਦੀਆਂ ਸਾਖੀਆਂ ਸੁਣਾਉਂਦੇ, ਇਹ ਆਂਹਦੇ ਸਿੱਖ ਬੜੇ ਜ਼ਾਲਮ ਹੈ। ਪਰ ਜਦੋਂ ਵੀ ਸਿੱਖੀ ਨੂੰ ਵੀ ਸਟੱਡੀ ਕਰੋ, ਜਦੋਂ ਸਿੱਖੀ ਨੂੰ ਵੀ ਸਮਝੋ, ਤੇ ਫਿਰ ਇਹ ਤੇ ਲੱਗਦਾ ਹੀ ਨਹੀਂ ਕਿ ਜ਼ਾਲਮ ਹੈ। ਇਹ ਲੱਗਦਾ ਕਿ ਇਹ ਤੇ ਸਾਡੇ ਵੀਰ ਹੈ, ਇਹ ਆਪਸ ਦੇ ਵਿੱਚ ਵੀਰ ਹੈ ਤੇ ਇਹ ਖੁਸ਼ੀਆਂ ਤੇ ਗਮੀਆਂ ਸਾਂਝੀਆਂ ਵਾ। ਹਾਂ, ਹਾਏ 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 ਹਾਏ, ਆਨੰਦ ਆ ਗਿਆ ਯਾਰ ਵੀਡਿਓ ਦੇਖ ਕੇ। ਪਾਣੀ ਦੀ ਸਬੀਲ ਲਾਈ। ਗੁਰੂ ਗ੍ਰੰਥ ਸਾਹਿਬ ਜੀ ਕੀ ਹੈ? ਪਾਣੀ ਹੈ। ਖਾਲਸਾ ਪ੍ਰਗਟ, ਜਿੱਦਣ ਖਾਲਸੇ ਦਾ ਜਨਮ ਦਿਹਾੜਾ ਸੀ, ਕੀ ਸੀਗਾ? ਪਾਣੀ ਹੈ। ਪਾਣੀ ਦਾ ਰੰਗ ਕਿਹੜਾ ਹੁੰਦਾ ਹੈ? ਨੀਲਾ ਹੈ। ਗੁਰੂ ਦਾ ਬਾਣਾ ਨੀਲਾ ਹੈ। ਅੱਗ ਲੱਗੀ ਸੀ ਤੇ ਪਾਣੀ ਆਇਆ ਸੀ। ਹੈਂ, ਹੁਣ ਕੀ ਖੁਸ਼ਕ ਕਰਨਾ ਚਾਹੁੰਦੇ, ਅੱਗ ਲਾਉਣਾ ਚਾਹੁੰਦੇ ਹੈ? ਨਹੀਂ ਵੀਰੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੋਂ ਤੁਸੀਂ ਖੁਦ ਸਮਝ ਲਵੋ ਫਿਰ ਆਪਣੇ ਆਪ ਨੂੰ। ਆਹ।